ਜਿਹੜੇ ਬੰਦੇ ਦਿੱਕਿਆ ਨੇ ਉਹਨਾਂ ਨੂੰ ਧੱਕੇ ਕਰੋ ਹੋਰ ਸਲਾ ਫੜਨ ਵਾਲੀ ਉਹ ਕਿਧਰ ਗਈ ਬਲਵਿੰਦਰ ਅੰਦਿਆਬਰੀ ਜਿੰਦਾਬਾਦ ਜਿੰਦਾਬਾਦ ਸਕਬੀਰ ਰਖਣ ਵਾਲਾ ਜਿੰਦਾ ਮਿਹਨਤ ਬਾਅਦ ਅਕਾਲੀ ਦਲ ਨੂੰ ਦੁਬਾਰਾ ਹਲਕੇ ਦੇ ਵਿੱਚ ਜਿਹੜੀ ਏਡੀ ਵੱਡੀ ਜਿੱਤ ਪ੍ਰਾਪਤ ਹੋ ਰਹੀ ਆ ਕੀ ਕਾਰਨ ਸਮਝਦੇ ਕਉ ਇੰਨੀ ਵੱਡੀ ਜਿੱਤ ਕੋ ਜੋ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਸਪੱਟ ਅਕਾਲੀ ਗੱਲ ਦੇ ਵਰਕਰਾਂ ਚ ਭਰੀ ਆ ਉਹਦਾ ਹੀ ਕਾਰਨ ਆ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਫੇਰ ਬੜੇ ਜੋਸ਼ੋ ਖੁਸ਼ ਨਾਲ ਦੁਬਾਰਾ ਖੜਾ ਹੋ ਚੁੱਕਿਆ ਤੇ ਆਉਣ ਵਾਲੀ 2027 ਹੈ ਬੜੀ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰੇਗਾ ਜੋ ਅੱਜ ਦੀ ਜਿੱਤਾਂ ਚਾਹੇ ਆਮ ਪਾਰਟੀ ਨੇ ਸਾਡੇ ਕਾਗਜ ਵੀ ਲੋਕਾਂ ਦੇ ਖੋਹੇ ਕਾਗਜ ਪਾੜੇ ਵੀ ਵੋਟਾਂ 'ਚ ਵੀ ਬੇਈਮਾਨੀਆਂ ਕਰੀਆਂ ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ ਤੇ ਉਹ ਵੱਡੀ ਗਿਣਤੀ ਵਿੱਚ ਜਿਹੜੇ ਵਰਕਰ ਨੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਹੋਈ ਹੈ ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਜਿੱਤ ਪ੍ਰਾਪਤ ਕਰੇਗਾ ਆ ਵੇਖਣ ਨੂੰ ਮਿਲ ਰਹੀ ਆ ਜਿਹੜੀ ਵੱਡੀ ਗਿਣਤੀ ਸਾਰੇ ਹੀ ਹਲਕਿਆਂ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਜਿੱਤਰੇ ਨੇ ਜਾਂ ਫਜ਼ਮੇ ਮੁਕਾਬਲੇ ਚ ਆ ਰਹੇ ਨੇ ਜੀ ਕਿਉਂਕਿ ਲੋਕਾਂ ਨੇ ਦੇਖ ਲਿਆ ਬਾਕੀ ਸਾਰੇ ਕੁਝ ਨਹੀਂ ਡਿਲੀਵਰ ਕਰ ਰਹੇ ਸਾਰਾ ਕੁਝ ਫੋਕੀ ਹਵਾ ਹੈ ਜਿਹੜੇ ਝੂਠ ਬੋਲ ਕੇ ਅਕਾਲੀ ਦਲ ਦੀ ਬਦਨਾਮੀ ਕਰਕੇ ਸੀਟਾਂ ਲੈ ਗਏ ਸੀ ਹੁਣ ਲੋਕ ਮੋੜ ਮਾ ਜਵਾਬ ਦੇ ਰਹੇ ਨੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਅਕਾਲੀ ਜੰਦੀ ਸਰਕਾਰ ਆਉਂਦੀ ਦੇਖ ਰਹੇ ਹੋ ਕਾਲੀ ਦਲ ਦੇ ਉਮੀਦਵਾਰ ਕਿਉਂ ਜਿੱਤ ਰਹੇ ਨੇ ਇਹ ਚੋਨਾ ਤੇ ਇੱਕਦਮ ਕਾਲੀ ਦਲ ਸਾਹਮਣੇ ਆ ਰਿਹਾ ਇਹ 27 ਦੀ ਲਹਿਰ ਸ਼ੁਰੂ ਹੋ ਗਈ ਜੀ 27 ਸਾਡੇ ਸ਼ਕੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ ਲੋਕ ਇਹ ਉਹਦੀ ਨਹੀਂ ਪੱਤਰ ਸੀ ਨੂ ਜਿਹੜਾ ਰੱਖਤੀ ਸੀ ਜਿੰਨੀ ਸਾਡੀ ਸੰਗਤ ਉਮੀਦਵਾਰ ਜਿੱਤ ਕੇ ਆ ਰਹੇ ਨੇ ਸਾਰੇ ਸ਼ਰੋਮਣੀ ਕਾਲੀ ਦਲ ਨੂੰ ਪਿੰਡਾਂ ਦੇ ਵਿੱਚ ਲਹਿਰ ਹੈ ਵੀ ਹੁਣ ਵੋਟ ਸ਼ਰੋਮਣੀ ਕਾਲੀ ਦਲ ਨੂੰ ਪਾਓ ਲੋਟੂਆਂ ਦਾ ਰਾਜ ਦੇਖ ਲਿਆ ਜੀ ਠੀਕ ਹੈ ਮੈਨੇ ਜੀ ਕੀ ਅਕਾਲੀ ਦਲ ਦੇ ਵੱਡੀ ਗਿਣਤੀ ਚ ਜਿਹੜੇ ਵਰਕਰ ਜਿੱਤਰੇ ਨੇ ਕੀ ਲੱਗਦਾ ਕੀ ਆ ਕਿਉਂ ਜਿਹੜੇ ਲੋਕ ਦੇ ਜਿਹੜੇ ਵਿਸ਼ਵਾਸ ਕਰੇ ਅਕਾਲੀ ਦਲ ਚ ਦੇਖੋ ਜੀ ਲੋਕਾਂ ਨੇ 10 ਸਾਲ ਉਰੇ ਪਰੇ ਜਾ ਕੇ ਆਪਣਾ ਟਾਈਮ ਬਹੁਤ ਖਰਾਬ ਕਰ ਲਿਆ ਇਹ ਜਿਹੜੀ ਅੱਜ ਸਾਰੇ ਪੰਜਾਬ ਚ ਜਿਹੜਾ ਅਕਾਲੀ ਦਲ ਦਾ ਲੀਡ ਵਰਕਰ ਅੱਜ ਉੱਠ ਖੜਿਆ ਹੈਗਾ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਕਾਰਨ ਹੈਗਾ ਇਹ ਇੱਕ ਸਟਾਰਟਿੰਗ ਪੁਆਇੰਟ ਹੋ ਗਿਆ ਸਾਡੇ ਆਸਤੇ ਕਿ ਅਗਲੇ ਚੀਫ ਮਿਨਿਸਟਰ ਪੰਜਾਬ ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਚਾਹੁੰਦਾ ਅੱਜ ਜਿਹੜਾ ਹੁਣ ਫਸਕੇ ਲੜਾਈ ਹੋਈ ਹੈ ਸਾਡੀ ਇਥੇ ਨਾਭੇ ਚ ਜੇ ਕਿਤੇ 10 ਦਿਨ ਇਹ ਸਰਕਾਰ ਸਾਨੂੰ ਹੋਰ ਦੇ ਦਿੰਦੀ ਕੈਂਪੇਨ ਆਸੇ ਇਹ ਤਾਂ 5-7 ਦਿਨ ਕੈਂਪੇਨ ਕੀਤੀ ਹੈ ਇਹ ਤਾਂ ਕਿ ਪਿੰਡਾਂ ਚ ਜਾਣ ਜਾਣ ਨੂੰ ਵੀ ਟਾਈਮ ਨਹੀਂ ਲੱਗਿਆਗਾ ਜੇ 10 ਦਿਨ ਹੋਰ ਮਿਲ ਜਾਂਦੇ ਜਿਵੇਂ ਹੁੰਜਾ ਫਿਰ ਜਾਂਦਾ ਇਹਨਾਂ ਦਾ ਇਥੋਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਜਿੱਤੇ ਹੋ ਅਕਾਲੀ ਦਲ ਦੇ ਹੋਤੇ ਕੀ ਕੀ ਜਿਹੜੇ ਅੱਗੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕੀ ਅਸੀਂ ਜਿਹੜੇ ਸਾਡੇ ਕੰਮ ਨੇ ਸਾਰੇ ਉਹ ਰੁਕੇ ਹੋਏ ਕਰਾਵਾਂਗੇ ਪੈਲਦੇ ਹਜ਼ਾਰ ਤੇ ਤੇ ਮੈਂ ਧੰਨਵਾਦ ਕਰਦੇ ਪਹਿਲਾਂ ਸਭ ਤੋਂ ਜਿਹੜੇ ਵੋਟਰਾਂ ਨੇ ਮੇਰੀ ਹੈਲਪ ਕੀਤੀ ਤੇ ਗੁਰੂ ਮਹਾਰਾਜ ਸਾਹਿਬ ਨੇ ਸਾਡੇ ਮੇਲ ਕੀਤੀ ਤੇ ਅਸੀਂ ਬਤਵਤ ਸੀਟਾਂ ਜਿੱਤੇ ਸ਼੍ਰੋਮਣੀ ਕਾਲੰਦਾਂ ਦੇ ਅੰਦਰ ਚਾਰ ਸੀਟਾਂ ਸੇ ਸੀਟਾਂ ਨੇ ਸੇ ਸੀਟਾਂ ਤੇ ਤੇ ਇੱਕ ਜੀਲਾ ਪ੍ਰਸਿੱਧੀ ਦਿੱਤੀ ਹੈ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ